ਮਾਵਾਂ ਠੰਡੀਆਂ ਛਾਵਾਂ, ਛਾਵਾਂ ਕੌਣ ਕਰੇ। ਦਿਲ ਵਿੱਚੋਂ ਸ਼ਾਇਦ ਇਹੋ ਸ਼ਬਦ ਉੱਠ ਰਹੇ ਹੋਣਗੇ ਪੰਜਾਬ ਦੇ ਰੌਸ਼ਨ ਚਿਰਾਗ ਅਤੇ ਮੁੱਖ ਮੰਤਰੀ Captain Amarinder Singh ਦੇ। 24 ਜੁਲਾਈ 2017 ਨੂੰ ਉਹਨਾਂ ਦੇ ਮਾਤਾ ਰਾਜਮਾਤਾ ਮੋਹਿੰਦਰ ਕੌਰ ਜੀ ਅਕਾਲ ਚਲਾਣਾ ਕਰ ਗਏ। ਇੱਕ ਪੁੱਤ ਲਈ ਮਾਂ ਦਾ ਕੀ ਦਰਜਾ ਹੁੰਦਾ ਹੈ, ਇਹ ਕੋਈ ਕਹਿਣ ਜਾਂ ਦੱਸਣ ਵਾਲੀ ਗੱਲ ਨਹੀਂ ਹੈ। ਫਿਰ ਉਹ ਪੁੱਤ ਚਾਹੇ ਸਾਡੇ ਵਿੱਚੋਂ ਕੋਈ ਹੋਵੇ ਅਤੇ ਚਾਹੇ ਮੁੱਖ ਮੰਤਰੀ ਪੰਜਾਬ Captain Amarinder Singh. ਰਾਜਮਾਤਾ ਮੋਹਿੰਦਰ ਕੌਰ ਜੀ 94 ਸਾਲ ਦੀ ਉਮਰ ਵਿੱਚ ਪਟਿਆਲਾ ਵਿਖੇ ਇਸ ਫਾਨੀ ਸੰਸਾਰ ਨੂੰ ਵਿਦਾ ਆਖ ਗਏ। ਮਰਹੂਮ ਰਾਜਮਾਤਾ ਜੀ ਨੂੰ ਸ਼ਰਧਾਂਜਲੀ ਵਜੋਂ ਅਸੀਂ ਉਹਨਾਂ ਦੀ ਸ਼ਖਸੀਅਤ ਬਾਰੇ ਕੁਝ ਗੱਲਾਂ ਸਾਂਝੀਆਂ ਕਰਾਂਗੇ, ਜੋ ਸ਼ਾਇਦ ਆਮ ਤੌਰ ਤੇ ਲੋਕ ਨਹੀਂ ਜਾਣਦੇ। ਰਾਜਮਾਤਾ ਜੀ ਦਾ ਜਨਮ 14 ਸਤੰਬਰ 1922 ਨੂੰ ਜ਼ਿਲ੍ਹਾ ਲੁਧਿਆਣਾ ਵਿੱਚ ਹੋਇਆ ਅਤੇ ਉਹਨਾਂ ਦੇ ਪਿਤਾ ਦਾ ਨਾਂ ਹਰਚੰਦ ਸਿੰਘ ਜੇਜੀ ਸੀ। ਜੇਜੀ ਪਰਿਵਾਰ ਚੁੱਲੜ ਪਿੰਡ ਦਾ ਬਹੁਤ ਵੱਡਾ ਜ਼ਿਮੀਂਦਾਰ ਘਰਾਣਾ ਸੀ। 1938 ਵਿੱਚ 16 ਸਾਲ ਦੀ ਉਮਰ ਉਹਨਾਂ ਦਾ ਵਿਆਹ ਮਹਾਰਾਜਾ ਪਟਿਆਲਾ ਯਾਦਵਿੰਦਰ ਸਿੰਘ ਨਾਲ ਹੋਇਆ। ਉਹਨਾਂ ਦਾ ਦੂਸਰਾ ਨਾਮ ਮਹਿਤਾਬ ਕੌਰ ਸੀ। ਰਾਜਮਾਤਾ ਨੇ ਸਰਗਰਮ ਰਾਜਨੀਤੀ ਵਿੱਚ ਕਦਮ ਸਾਲ 1964 ਵਿੱਚ ਰੱਖਿਆ। 1964 ਤੋਂ 1967 ਤੱਕ ਉਹ ਰਾਜ ਸਭਾ ਦੇ ਮੈਂਬਰ ਵੀ ਰਹੇ। ਦੇਸ਼ ਦੀ ਰਾਜਨੀਤਿਕ ਉਥਲ-ਪੁਥਲ ਦੇ ਚਲਦਿਆਂ 1971 ਦੀਆਂ ਆਮ ਚੋਣਾਂ ਨਹੀਂ ਲੜ ਸਕੇ। ਇਸੇ ਸਾਲ ਉਹਨਾਂ ਦੇ ਪਤੀ ਨੂੰ ਨੀਦਰਲੈਂਡ ਵਿਖੇ ਰਾਜਦੂਤ ਬਣਾਇਆ ਗਿਆ ਅਤੇ ਰਾਜਮਾਤਾ ਉਹਨਾਂ ਨਾਲ ਨੀਦਰਲੈਂਡ ਚਲੇ ਗਏ। ਮਹਾਰਾਣੀ ਮੋਹਿੰਦਰ ਕੌਰ ਉਰਫ ਮਹਿਤਾਬ ਕੌਰ ਨੂੰ ਅਸਲ ਵਿੱਚ ਰਾਜਮਾਤਾ ਦਾ ਦਰਜਾ 1974 ਵਿੱਚ ਮਿਲਿਆ, ਜਦੋਂ ਮਹਾਰਾਜਾ ਯਾਦਵਿੰਦਰ ਸਿੰਘ ਦੀ ਮੌਤ ਹੋ ਗਈ ਅਤੇ Captain Amarinder Singh ਨੇ ਮਹਾਰਾਜਾ ਦੀ ਪਦਵੀ ਧਾਰਨ ਕਰ ਲਈ। ਪਤੀ ਦੀ ਮੌਤ ਤੋਂ ਬਾਅਦ ਉਹ ਵਾਪਿਸ ਪਟਿਆਲਾ ਆਪਣੇ ਸ਼ਾਹੀ ਮਹਿਲ ਮੋਤੀ ਬਾਗ ਪੈਲਸ ਆ ਗਏ। ਆਪਣੇ ਪਤੀ ਦੀ ਮੌਤ ਤੋਂ ਬਾਅਦ ਉਹਨਾਂ ਨੇ ਕੀਮਤੀ ਪੋਸ਼ਾਕਾਂ, ਗਹਿਣੇ ਆਦਿ ਦਾ ਤਿਆਗ ਕਰਕੇ ਸਫੇਦ ਅਤੇ ਨੀਲਾ ਬਾਣਾ ਪਹਿਨਣਾ ਸ਼ੁਰੂ ਕਰ ਦਿੱਤਾ। ਉਹਨਾਂ ਰਾਜਨੀਤੀ ਤੋਂ ਨਾਤਾ ਤੋੜ ਜ਼ਿਆਦਾ ਸਮਾਂ ਨਾਮ ਸਿਮਰਨ ਧਾਰਮਿਕ ਸਰਗਰਮੀਆਂ ਵਿੱਚ ਬਤੀਤ ਕਰਨਾ ਸ਼ੁਰੂ ਕਰ ਦਿੱਤਾ। 1977 ਵਿੱਚ ਐਮਰਜੈਂਸੀ ਦੇ ਨਤੀਜੇ ਵਜੋਂ ਉੱਭਰ ਕੇ ਨਾਜ਼ੁਕ ਦੌਰ ਵਿੱਚ ਉਹ ਜਨਤਾ ਪਾਰਟੀ ਵਿੱਚ ਸ਼ਾਮਿਲ ਹੋਏ ਅਤੇ ਜਨਰਲ ਸਕੱਤਰ ਵਜੋਂ ਚੁਣੇ ਗਏ। 1978 ਤੋਂ 1984 ਤੱਕ ਦੇ 6 ਸਾਲ ਉਹ ਰਾਜ ਸਭਾ ਵਿੱਚ ਰਹੇ ਅਤੇ ਉਸ ਤੋਂ ਬਾਅਦ ਆਪਣਾ ਰੋਜ਼ਾਨਾ ਜੀਵਨ ਸੀਮਤ ਕਰ ਲਿਆ।
ਇੱਥੇ ਦੱਸਣਾ ਜ਼ਰੂਰੀ ਹੈ ਕਿ ਰਾਜਮਾਤਾ ਜੀ ਪਟਿਆਲਾ ਰਿਆਸਤ ਦੇ ਆਖਰੀ ਮਹਾਰਾਣੀ ਸਨ, ਜਿਨ੍ਹਾਂ ਦਾ 15 ਅਗਸਤ 1947 ਨੂੰ ਦੇਸ਼ ਦੀ ਅੰਗਰੇਜ਼ੀ ਰਾਜ ਤੋਂ ਆਜ਼ਾਦੀ ਵੇਲੇ ਇਕਰਾਰਨਾਮਿਆਂ ਰਾਹੀਂ ਸ਼ਾਸਨ ਦਿੱਤਾ ਗਿਆ ਸੀ। ਰਾਜਮਾਤਾ ਜੀ ਨੇ ਹਮੇਸ਼ਾ ਲੋਕ ਭਲਾਈ ਦੇ ਕੰਮਾਂ ਨੂੰ ਪਹਿਲ ਦਿੱਤੀ। ਉਹ ਆਪਣੇ ਨਿੱਘੇ ਅਤੇ ਮਿਲਾਪੜੇ ਸੁਭਾਅ ਲਈ ਲੋਕਾਂ ਦੇ ਮਨਾਂ ਵਿੱਚ ਰਾਜ ਕਰਦੇ ਸਨ ਅਤੇ ਲੋਕ ਉਹਨਾਂ ਲਈ ਵਿਸ਼ੇਸ਼ ਆਦਰ ਵੀ ਰੱਖਦੇ ਸਨ। ਰਾਜਮਾਤਾ ਮੋਹਿੰਦਰ ਕੌਰ ਜੀ ਨੇ ਰਿਆਸਤੀ ਸ਼ਾਹੀ ਸ਼ਾਸਨ ਤੋਂ ਲੈ ਕੇ ਅੱਜ ਦੇ ਲੋਕਤੰਤਰ ਤੱਕ ਆਏ ਬਦਲਾਅ ਨੂੰ ਅੱਖੀਂ ਦੇਖਿਆ ਸੀ। ਉਹ ਇਸ ਯੁੱਗ ਵਿੱਚ ਬਦਲੇ ਪੰਜਾਬ ਦੇ ਚਸ਼ਮਦੀਦ ਗਵਾਹ ਸਨ। ਰਾਜਮਾਤਾ ਮੋਹਿੰਦਰ ਕੌਰ ਜੀ ਦੇ ਅਕਾਲ ਚਲਾਣੇ ਤੇ ਸ਼ਰਧਾ ਦੇ ਫੁੱਲ ਭੇਂਟ ਕਰਦੇ ਹੋਏ ਸਪੋਕਸਮੈਨ ਟੀਵੀ ਉਹਨਾਂ ਦੀ ਆਤਮਿਕ ਸ਼ਾਂਤੀ ਲਈ ਅਰਦਾਸ ਕਰਦਾ ਹੈ।